ਜੀ, ਜਿਵੇਂ ਚੰਡੀਗੜ੍ਹ ਵਿੱਚ ਮੌਲੀ ਨਗਰ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮੰਦਿਰ ਨੂੰ ਤੋੜਨ ਦੇ ਜੋ ਹੁਕਮ ਆਏ ਸਨ, ਉਹਦੇ ਤਹਿਤ ਪੰਜਾਬ ਦੀਆਂ ਸੰਗਤਾਂ ਨੇ ਪੁਰਜੋਰ ਆਪਣਾ ਜ਼ੋਰ ਲਾਇਆ ਕਿ ਗੁਰੂ ਸਾਹਿਬ ਦੀ ਆਨ ਬਾਨ ਸ਼ਾਨ ਸਥਾਪਿਤ ਰਹੇ। ਸੋ ਇਕੱਠ ਹੋਇਆ, ਇਕੱਠ ਦੇ ਨਾਲ ਸਰਕਾਰ ਨੂੰ ਪ੍ਰਭਾਵਿਤ ਕੀਤਾ ਗਿਆ, ਮਸਲਾ ਅੱਗੇ ਵਧਿਆ। ਅੱਜ ਦਾਸ ਬਾਬਾ ਕੇਵਲ ਸਿੰਘ ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਔਰ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਦੇ ਪ੍ਰਧਾਨ ਸ਼੍ਰੀਮਾਨ ਸੰਤ ਬਾਬਾ ਕੁਲਵੰਤ ਰਾਮ ਜੀ ਭਰੋਂ ਮਜਾਰਾ ਤੋਂ ਤੇ ਸਾਡੇ jassi talhan ਜੀ ਦੇਸਰਾ ਚੰਡੀਗੜ੍ਹ ਤੋਂ ਤੇ ਸਾਡੇ ਹੀਰਾ ਜੀ ਟਾਈਗਰ ਫੋਰਸ ਤੋਂ ਬਾਬਾ ਨਰੇਸ਼ ਸਿੰਘ ਜੀ ਵਫਦ ਇੱਕ ਰਾਜਪਾਲ ਸਾਹਿਬ ਨੂੰ, ਗਵਰਨਰ ਸਾਹਿਬ ਨੂੰ ਮਿਲਿਆ। ਤੇ ਅੱਜ ਖੁਸ਼ੀ ਦੀ ਗੱਲ ਸੰਗਤਾਂ ਨੂੰ ਇਹ ਹੈ ਕਿ ਸਾਡੀ ਉਸ ਗੁਹਾਰ ਨੂੰ, ਸਾਡੀ ਉਸ ਬੇਨਤੀ ਨੂੰ ਪੰਜਾਬ ਦੇ ਗਵਰਨਰ ਪੁਰੋਹਿਤ ਸਾਹਿਬ ਨੇ ਸਵੀਕਾਰ ਕੀਤਾ। ਉਹਨਾਂ ਨੇ ਸਾਨੂੰ ਇਸ ਗੱਲ ਦਾ ਭਰੋਸਾ ਦਵਾਇਆ ਕਿ ਮੰਦਿਰ ਜਿਹੜਾ ਹੈ ਉਹ ਤੋੜਿਆ ਫਿਲਹਾਲ ਨਹੀਂ ਤੋੜਿਆ ਜਾਊਗਾ, ਉੱਤੇ ਸਟੇ ਉਹਨਾਂ ਨੇ ਕੀਤੀ ਹੈ। ਸੋ ਸਾਰੀਆਂ ਸੰਗਤਾਂ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ। ਅੱਗੇ ਤੋਂ ਵੀ ਜਿਵੇਂ ਬਾਬਾ ਜੀ ਨੇ ਆਖਿਆ ਕਿ ਰਖਵਾਲੀ ਆਪਾਂ ਸਾਰਿਆਂ ਨੇ ਕਰਨੀ ਹੈ। ਸੋ ਅੱਜ ਮੈਂ ਇੱਥੇ ਵਿਸ਼ੇਸ਼ ਤੌਰ ਤੇ ਚੰਡੀਗੜ੍ਹ ਵਿਖੇ ਗਵਰਨਰ ਸਾਹਿਬ ਦਾ ਅਤੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ।
ਜੋ ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੰਦਿਰ ਮੌਲੀ ਵਿਕਾਸ ਨਗਰ ਜਾਗਰਣ ਚੰਡੀਗੜ੍ਹ ਵਿਖੇ ਜੋ ਸੁਪਰੀਮ ਕੋਰਟ ਨੇ ਹਾਈ ਕੋਰਟ ਨੂੰ ਆਦੇਸ਼ ਦਿੱਤੇ ਸੀਗੇ ਔਰ ਉਹਨਾਂ ਹੁਕਮਾਂ ਅਨੁਸਾਰ ਮਿਊਨਿਸਪਲ ਕਾਰਪੋਰੇਸ਼ਨ ਨੇ ਚੰਡੀਗੜ੍ਹ ਦੇ ਵਿੱਚ 106 ਮੰਦਰਾਂ ਨੂੰ ਢਾਉਣ ਦੇ ਆਰਡਰ ਦਿੱਤੇ ਸੀਗੇ, ਜਿਸ ਦੇ ਗੁਰੂ ਰਵਿਦਾਸ ਮਹਾਰਾਜ ਦਾ ਮੰਦਿਰ, ਭਗਵਾਨ ਵਾਲਮੀਕੀ ਗੁਰੂ ਮਾਸਟਰ ਦਾ ਮੰਦਿਰ ਵੀ ਸੀ। ਔਰ ਸੰਗਤਾਂ ਦੇ ਪੂਰੇ ਭਾਰਤ ਵਰਸ਼ ਤੋਂ ਇੱਕ ਬਹੁਤ ਵੱਡਾ ਅੰਦੋਲਨ ਕੀਤਾ ਆ। ਅੰਦੋਲਨ ਦੇ ਵਿੱਚ ਜੋ ਪ੍ਰਸ਼ਾਸਨ ਨੂੰ ਉਸ ਵੇਲੇ ਝੁਕਣਾ ਪਿਆ ਔਰ ਪ੍ਰਸ਼ਾਸਨ ਨੇ ਸੰਗਤਾਂ ਦੀਆਂ ਭਾਵਨਾ ਨੂੰ ਦੇਖਦੇ ਹੋਏ ਅੱਜ ਗਵਰਨਰ ਹਾਊਸ ਵਿਖੇ ਸੰਗਤਾਂ ਨੂੰ ਸਾਡੇ jassi talhan ਜੀ ਪ੍ਰਧਾਨ ਦੇਸਰਾਜ ਜੀ, ਸਾਡੇ ਬਾਬਾ ਕੇਵਲ ਸਿੰਘ ਜੀ ਖੁਰਾਲਗੜ੍ਹ ਸਾਹਿਬ ਤੋਂ, ਨਰੇਸ਼ ਜੀ, ਬਾਬਾ ਨਰੇਸ਼ ਜੀ ਖੁਰਾਲਗੜ੍ਹ ਤੋਂ, ਸਾਡੇ ਹੀਰਾ ਜੱਕੂ ਜੀ ਦਾ ਗ੍ਰੇਟ ਚਮਾਰ ਤੋਂ ਇਹ ਵੀ ਪਹੁੰਚੇ ਆ। ਔਰ ਗਵਰਨਰ ਸਾਹਿਬ ਨੇ ਉਹਨਾਂ ਨੇ ਇਹ ਆਦੇਸ਼ ਦਿੱਤਾ ਕਿ ਮੈਂ ਡੀਸੀ ਸਾਹਿਬ ਨੂੰ ਮੈਂ ਕਹਿ ਦਿੰਦਾ ਕਿ ਉਹ ਮੰਦਿਰ ਦੇ ਉੱਤੇ ਰੋਕ ਲਗਾਈ ਜਾਵੇ, ਜੋ ਸਟੇ ਆ ਉਹ ਮਿਲ ਗਿਆ। ਮੈਂ ਸਾਰੀਆਂ ਗਵਰਨਰ ਹਾਊਸ ਦਾ ਔਰ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪਾਂ ਉਹ ਮੰਦਿਰ ਦੀ ਰਖਵਾਲੀ ਫਿਰ ਵੀ ਆਪਾਂ ਰਲ ਮਿਲ ਕੇ ਸਾਰਿਆਂ ਨੇ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।